ਰਾਤੀ ਛੋਟੀ ਜਿਹੀ ਉਮਰ ਦਾ ਮੁੰਡਾ ਰਵੀ ਢਿੱਲੋ, ਕਰਿਆਨੇ ਦਾ ਕੰਮ ਉਹ ਕਰਦਾ, ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ, ਤੇ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਹੈ।
ਕੀ ਕਰਨਾ, ਇੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਫਿਰ ਵੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ।
ਵੇਖੋ, ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਹੈ। ਆ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ। ਹੁਣ ਤੁਸੀਂ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜੇ ਵਸੇਗੀ ਤੇ ਫੇਰ ਹੀ ਹੈ। ਜੇ ਇਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦੇ ਕੇ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋ ਜਾਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏ, ਜੋ ਹਾਲਾਤ।
ਅੱਜ ਦੇ ਧਰਨੇ ਦੇ ਸੰਬੰਧ ਚ ਕੀ ਕਹਿੰਦੇ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ। ਇਹ ਕਿਸੇ ਪਾਰਟੀ ਦਾ ਧਰਨਾ ਨਹੀਂ, ਇਹ ਮੈਂ ਪਹਿਲਾਂ ਕਹਿ ਦਾਂ, ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ।
ਜੀ ਜੀ।
ਇਹ ਵਪਾਰੀ ਸਾਡੇ ਭਰਾ ਦੀ ਹੱਤਿਆ ਹੋਈ ਹੈ ਗੋਲੀਆਂ ਮਾਰ ਕੇ। ਇਹ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਠੀਕ।
ਮੈਂ ਉਹਦੇ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਵੀ ਇਹ ਪੁਲਿਸ ਦੀ ਫੇਲੀਅਰ ਹੈ, ਕਿਉਂਕਿ ਪੁਲਿਸ ਨੂੰ ਇੰਨੀ ਵਾਰੀ ਹੋ ਚੁੱਕਿਆ, ਇੰਨੀ ਵਾਰੀ ਦੱਸ ਚੁੱਕੇ ਅਗਲੇ ਵੀ ਸਾਡੇ ਨਾਲ ਆਹ ਹੋ ਰਿਹਾ, ਉਹਨਾਂ ਨੂੰ ਫੋਨ ਸੁਣਾ ਚੁੱਕੇ, ਕਈ ਕੁਝ ਕਰ ਚੁੱਕੇ। ਇਹ ਐਸਐਚਓ ਦਾ ਫੇਲੀਅਰ ਹੈ।
ਹਾਂਜੀ।
ਐਸਐਚਓ ਨੇ ਕਿਉਂ ਨਹੀਂ ਕਾਰਵਾਈ ਕਰਾਈ? ਅਗਰ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਸੌਂਪਿਆ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਪੁਲਿਸ ਲੱਭ ਨਹੀਂ ਸਕਦੀ? ਪੁਲਿਸ ਬਿਲਕੁਲ ਲੱਭ ਸਕਦੀ ਹੈ। ਇਹ ਜ਼ਿੰਮੇਵਾਰੀ ਨਾਲ ਨਹੀਂ ਕੰਮ ਹੋਇਆ, ਉਹਦੇ ਕਰਕੇ ਸਾਰਾ ਕੰਮ ਹੋਇਆ।
ਸ਼ਹਿਰ 'ਚ ਵੱਡੀ ਦਹਿਸ਼ਤ ਹੈ।
ਵੱਡੀ ਦਹਿਸ਼ਤ ਇਸ ਤਰ੍ਹਾਂ ਵੀ ਇਹ ਉਜਾੜਾ ਵਾਲੇ ਪਾਸੇ ਜਾ ਰਹੇ ਹਾਂ ਆਪਾਂ, ਵੀ ਇਹ ਹੋ ਸਕਦਾ ਵੀ ਜਿਹੜੇ ਰੋਟੀ ਪਾਣੀ ਕਮਾ ਰਹੇ ਆ ਉਹ ਇਸ ਸ਼ਹਿਰ ਨੂੰ ਛੱਡ ਦੇਣ। ਅਸੀਂ ਬਹੁਤ ਪੁਰਾਣੇ ਰਹਿਣ ਵਾਲੇ, 500 ਸਾਲ ਤੋਂ ਰਹਿਣ ਵਾਲੇ ਹਾਂ, ਪਰ ਸਾਡੇ ਵੀ ਮਨ 'ਚ ਦਹਿਸ਼ਤ ਬਹੁਤ ਜ਼ਿਆਦਾ ਵੀ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਨੂੰ ਆਣ ਕੇ ਗੋਲੀ ਮਾਰ ਦੇਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਣੀਆਂ ਕੰਧਾਂ ਏਡੀਆਂ ਉੱਚੀਆਂ ਕਰ ਲਈਆਂ, ਲੋਕਾਂ ਦੀਆਂ ਕੰਧਾਂ ਬਿਲਕੁਲ ਟੱਪਣ ਵਾਲੀਆਂ ਕਰ ਲਈਆਂ। ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਹੈਗਾ ਕਿ ਇਹਨਾਂ ਦਾ ਕੋਈ ਇਹਨਾਂ ਦਾ ਲੋਕਾਂ ਦੇ ਉੱਤੇ ਦਹਿਸ਼ਤ ਆ ਤੇ ਬਦਮਾਸ਼ਾਂ ਦੇ ਉੱਤੇ ਕੋਈ ਦਹਿਸ਼ਤ ਹੀ ਨਹੀਂ ਹੈਗੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਕਰਦੇ ਆ ਵੀ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਇਨਕੁਆਇਰੀ ਬਿਠਾਲੀ ਜਾਵੇ ਵੀ ਇਹ ਕਿਉਂ ਹੋਇਆ ਸਾਰਾ। ਐਸਐਚਓ ਜਿਹੜੀ ਆ ਮਾਂ ਹੁੰਦੀ ਆ ਸ਼ਹਿਰ ਦੀ, ਤੇ ਇਹ ਮਾਂ ਜਿਹੜੀ ਆ ਉਹ ਆਪਣੇ ਜਿਹੜੇ ਤੇ ਗੰਦੇ ਪੁੱਤ ਆ ਉਹਨਾਂ ਨੂੰ ਨਾਲ ਲਾ ਕੇ ਬੈਠੀ ਆ, ਜਿਹੜੇ ਚੰਗੇ ਪੁੱਤ ਆ ਉਹਨਾਂ ਨੂੰ ਸੰਭਾਲ ਨਹੀਂ ਰਹੀ। ਮੈਂ ਇਹੋ ਹੀ ਚਾਹੁੰਦਾ ਵੀ ਇਨਕੁਆਇਰੀ ਕਰਾਈ ਜਾਵੇ।
ਅੱਜ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ ਗਈ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ ਐਸਐਚਓ ਸਤਪਾਲ ਦੀ ਮਿਲੀ ਭੁਗਤ ਆ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ 3 ਦਿਨਾਂ ਤੋਂ ਉਹਨੂੰ ਕਹਿ ਰਹੇ ਹਾਂ, ਮੁੰਡੇ ਭੇਜਦੇ ਰਹੇ ਹਾਂ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੀ। ਐਸਐਚਓ ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਗਈ, ਮੈਂ ਭਜਾਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ ਸੀ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ ਐਸਐਚਓ ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰਦਿਆਂ ਨੂੰ ਹਾਰਨ ਮਾਰਿਆ ਵੀ ਗੇਟ ਖੋਲ੍ਹੋ, ਉੱਥੇ 2-3 ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਲਾਸ਼। ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਪਰ ਜਿਹੜੀ ਜ਼ਿੰਮੇਵਾਰੀ
ਮਗਰ ਕੀ ਗੱਲ, ਰੋਟੀ ਨਹੀਂ ਖਾਧੀ ਅਜੇ?
ਆ ਮਾਨਾ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਜਿੰਨਾ ਕਸੂਰ ਸਾਡਾ ਵਾ ਓਨਾ ਹੀ ਐਸਐਚਓ ਸਤਪਾਲ ਸਿੰਘ ਦਾ ਵਾ।
ਆਓ ਲੱਗੇ ਇੱਕ ਦੋਵਾਂ ਦੇ ਕੇਸ ਪਾ ਕੇ ਉਹਨਾਂ ਨੂੰ ਤੋਰ ਦਿੰਦਾ ਉੱਥੇ, ਚਲੋ ਨਸ਼ਾ ਛਡਾਊ ਕੇਂਦਰ 'ਚ।
ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ।
ਸਵੇਰ ਤੋਂ ਸ਼ਾਮ ਤੱਕ ਇੱਕੋ ਹੀ ਕੰਮ ਚੱਲਦਾ।
ਰਾਤੀ ਤੇ ਇਹਨਾਂ ਨੇ ਗੁੰਗਲੂਆਂ ਤੋਂ ਮਿੱਟੀ ਝਾੜ ਲਈ ਜੀ, ਉਹਨੇ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਧਮਕਾਨ ਕਰਤਾ। ਅੱਜ ਅਸੀਂ ਬੈਠੇ ਹਾਂ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ FIR ਕਰਨ।
ਜਿਹੜੀ ਅੱਜ ਵੀ ਇਹ ਵੀਰ ਨੂੰ 6 ਵਜੇ ਇਹਦੇ ਕੋਲ ਜਿਹੜੇ ਗਨਮੈਨ ਨੇ, 6 ਵਜੇ ਇਹਦੇ ਕੋਲ ਥਾਣੇ 'ਚ ਗਨਮੈਨ ਸੱਦ ਲਏ ਜਾਂਦੇ ਵਾਪਸ। ਕੀ ਐਮਰਜੈਂਸੀ ਪੈ ਗਈ ਸੀ ਥਾਣੇ ਦੇ ਵਿੱਚ ਵੀ ਉਹ ਦੋ ਜਾਂ ਤਿੰਨ ਜਿਹੜੇ ਗਨਮੈਨ ਸੀ, ਉਹਨਾਂ ਤੋਂ ਬਗੈਰ ਥਾਣਾ ਕਿਤੇ ਢੱਠ ਚੱਲਿਆ ਸੀ।
ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ 2 ਦਿਨ ਬਹਿਣਾ ਪਏ, 4 ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ।
ਤੇ ਮੈਂ ਜਿਹੜੀ ਬਹੁਤ ਦੁਖਦਾਈ ਘਟਨਾ ਹੋਈ ਆ ਢਿੱਲੋਂ ਪਰਿਵਾਰ ਤੇ।
ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ।